ਜਿਹੜਾ ਵੀਰੇ ਮਰਜ਼ੀ ਲੈ ਲੈ।
ਹੋਰ ਜੀ, ਆਹ ਦੇਖਦੇ ਆ। 10 ਕਰ ਦਿਓ ਇਹ।
10 ਹੋ ਗਏ। ਹੋਰ ਦੱਸੋ? ਨਾਲ ਹੀ ਨਹੀਂ। ਆ ਵੀ ਨਹੀਂ ਖੜੀ।
So hello guys, welcome back to, I hope ਸਾਰੇ ਤੁਸੀਂ ਘੈਂਟ ਹੋਵੋਗੇ, ਆਪਾਂ ਵੀ ਘੈਂਟ ਆ। ਤੇ ਸ਼ਾਮ ਦੇ ਵੱਜ ਗਏ 5 ਤੇ ਆਪਾਂ ਚੱਲੇ ਆ ਮਲੇਰਕੋਟਲੇ ਕਾਈਟ ਪਤੰਗ ਖਰੀਦਣ। ਕੱਲ੍ਹ ਨੂੰ ਆ ਬਸੰਤ ਪੰਚਮੀ। ਉਮੀਦ ਤਾਂ ਇਹ ਆ ਵੀ ਮੀਂਹ ਨਾ ਪਵੇ ਕੱਲ੍ਹ ਨੂੰ, ਮੀਂਹ ਦੱਸਿਆ ਹੋਇਆ। ਜੇ ਮੀਂਹ ਪੈ ਗਿਆ ਤਾਂ ਕੰਮ ਖਰਾਬ ਹੋ ਜਾਊਗਾ, ਬਸੰਤ ਸਾਰੀ ਖਰਾਬ ਹੋ ਜਾਊਗੀ। ਜਰਾ ਆਪਾਂ ਪਾਉਨੇ ਆ, ਚੱਲਦੇ ਆ ਫਿਰ ਅੱਗੇ ਦਿਖਾਉਣਾ ਤੁਹਾਨੂੰ। ਓਏ ਮਾਰਕੀਟ 'ਚ ਆ ਗਏ ਆ, ਉਹ ਦੁਕਾਨ ਦੇਖ ਆਏ, ਇਹ ਤੇ ਵੀ ਦੇਖ ਆਏ, ਇਹ ਗਾਂਹ ਦੇਖ ਕੇ ਆਉਣਾ, ਫਿਰ ਆ ਕੇ ਆਪਾਂ ਜਿਹਤੋਂ ਲਵਾਂਗੇ ਉੱਥੇ ਵਲੌਗ ਬਣਾਵਾਂਗੇ। ਇਹਨਾਂ ਦਾ ਰੇਟ ਠੀਕ ਆ ਹਜੇ ਉਹ ਦੂਜੇ ਦੁਕਾਨਦਾਰ ਨਾਲੋਂ। ਉਹਦੇ ਕੋਲ ਜਾਣੀ ਕਿ ਲਿਫਾਫੇ ਵਾਲੇ ਪਤੰਗ ਉਹਨਾਂ ਕੋਲ ਵਧੀਆ ਨੇ। ਲੋ ਜੀ, ਤੀਜੀ ਜਗ੍ਹਾ ਤੇ ਵੀ ਚੈੱਕ ਕਰ ਲਿਆ, ਹੁਣ ਚੌਥੀ ਜਗ੍ਹਾ ਤੇ ਚੱਲੇ ਆ ਰੇਟ ਪਤਾ ਕਰਨ। ਜਿਹਦਾ ਸਸਤਾ ਹੋਇਆ ਰੇਟ ਉਹ ਤੋਂ ਚੱਕ ਲਾਂਗੇ। ਰੇਟ ਜਾਣੀ ਕਿ ਮੰਡੀ ਨਾਲੋਂ ਤਾਂ ਠੀਕ ਨੇ, ਸਸਤੇ ਨੇ ਮੰਡੀ ਨਾਲੋਂ ਤਾਂ।
ਨਹੀਂ, ਆ ਵੀ ਨਹੀਂ ਖੜੀ। ਪਹਿਲਾਂ ਅਸੀਂ ਆਹ ਮੰਗਾਉਂਦੇ ਹੁੰਦੇ ਸੀ, ਮਹੀਨੇ ਦਾ ਕੰਮ।
ਨਾ, ਅਸੀਂ ਤਾਂ ਪੱਕੇ ਆਉਣੇ ਜੀ ਉਰੇ।
ਨਹੀਂ, ਮਤਲਬ ਕਿ ਜਦ ਵੀ ਬਗੈਰ ਸੀਜ਼ਨ ਤੋਂ ਵੀ ਤੁਸੀਂ ਆਓਗੇ ਨਾ, ਸਾਡੇ ਕੋਲ ਮਾਲ ਮਿਲੂਗਾ। ਜਿਹੜੇ ਦੂਸਰੇ ਦੁਕਾਨਦਾਰ ਹੁੰਦੇ ਆ, ਉਹ ਜਦ ਸੀਜ਼ਨ ਹੁੰਦਾ ਰੱਖ ਲੈਂਦੇ, ਉਹਦੇ ਬਾਅਦ ਚੱਕ ਲੈਂਦੇ, ਚਲੋ ਫੇਰ।
ਸੀਜ਼ਨ 'ਚ ਹੀ ਰੱਖਦੇ ਆ ਉਹ। ਚਲੋ। ਇੱਥੋਂ ਹੀ ਸੀ, ਉਹ ਤਾਂ ਖੂੰਜੇ 'ਚ ਸੀ।
ਉਹ ਲਾਤਾ।
10 ਕਰ ਦਿਓ ਇਹ।
10 ਹੋ ਗਏ। ਹੋਰ ਦੱਸੋ?
10 ਹੋ ਗਿਆ।
ਹਾਂ, ਛੇ, ਇੱਕ ਕੱਢਤਾ, ਦੋ ਆ।
ਖੜ ਜਾ ਆਪਣੇ।
ਪਾੜ ਨਾ ਲਿਓ, ਇੱਕ ਤਾਂ ਅਸੀਂ ਭੂਤ ਲੈ ਲਈ ਆ।
ਨਾ ਭਾਈ।
ਬਾਕੀ ਉਧਰੋਂ ਲਿਆਉਣੇ ਆ, ਆ ਜਾਣਾ।
ਐਡਾ ਯਾਰ ਲਿਫਾਫਾ ਆ, ਕਮਾਲ ਕਰਦੇ ਹੋ।
ਆ ਗਏ, ਆ ਗਏ। ਅੰਕਲ ਨੂੰ ਕਰਦੇ ਰੁਪਈਏ। ਜੂਨੀਅਰ ਪਤੰਗਬਾਜ਼ ਆਏ ਨੇ ਖਰੀਦਣ। ਲੋ ਜੀ, ਪਤੰਗ ਖਰੀਦ ਲਏ ਇੱਥੋਂ, ਥੋੜੇ ਜਿਹੇ ਖਰੀਦੇ ਨੇ, ਬਾਕੀ ਅਸੀਂ ਉਧਰੋਂ ਖਰੀਦਾਂਗੇ। ਗਲੀ 'ਚ ਜਾ ਕੇ ਦੇਖੋ ਕਿੱਥੇ ਜਾ ਕੇ। ਇਹ ਬਹੁਤ ਪੁਰਾਣੇ ਕਾਰੀਗਰ ਨੇ ਇੱਥੇ, ਪੱਕੇ ਬਣਾਉਂਦੇ ਨੇ ਆਪਣੇ ਮਲੇਰਕੋਟਲੇ, ਬੜੇ ਪੁਰਾਣੇ ਕਾਰੀਗਰ ਸੀਗੇ। ਚਲੋ ਬਾਈ, ਦੂਜੀਆਂ ਪਤੰਗ ਹੁਣ ਪਰੀਆਂ ਉਧਰੋਂ ਲਵਾਂਗੇ, ਹੋਰ ਪਤੰਗ ਤੁੱਕਲ ਵੀ ਉਧਰੋਂ ਲਵਾਂਗੇ। ਚੱਲ।
ਜਿਹੜਾ ਵੀਰੇ ਮਰਜ਼ੀ ਲੈ ਲੈ।
ਕੈਮਰੇ ਨੂੰ ਦੇਖ ਕੇ ਉਹ ਸੋ ਹੋ ਗਿਆ, ਕੁੜੀਆਂ ਵਾਂਗੂ ਸੰਗ ਗਿਆ, ਉਹ ਜਾਂਦਾ ਤੁਰਿਆ।
ਹੋਰ ਜੀ, ਆਹ ਦੇਖਦੇ ਆ।
ਵੀਰੇ ਫੋਨ ਚੋਂ ਨਿਕਲ ਵੀ ਜਾ, ਜਦੋਂ ਦਾ ਆਇਆ ਫੋਨ ਹੀ ਚਲਾਈ ਜਾਂਦਾ। ਬੋਲਾ ਕਿਹਦਾ?
ਉਹ 20 ਦੀ ਹੈ। ਆਹ ਇਹਦੇ ਨਾਲ ਆਹੀ ਲੱਗੀ ਆ ਡੀਜੇ ਵਾਲੀ।
ਉਹ ਆਪਾਂ ਲੈ ਲਿਆ ਜੀ।
ਇਹ ਜੀ ਓਏ।
ਬੜਾ ਹੈ ਲੈ ਲਾ ਇਹ ਵਾਲੇ ਤਾਂ ਉਹ ਵੱਧ ਉਹ ਲੈ ਲਈ ਡੱਡੂ ਜੇ। ਭਾਈ ਇਹੀ ਲੈ ਲਏ, ਹੁਣ ਦੂਜੀ ਦੁਕਾਨ ਤੇ ਆਏ ਆ ਜੀ ਪਤੰਗ ਲੈਣ। ਹਾਂ ਸੀ ਜਾਂਦਾ।
ਆਹ ਲੋਟ ਨੇ ਓਏ, ਆਹ ਦੋ ਲੋਟ ਹੈ, ਦੋਨੇ ਜੈਡ ਬਲੈਕ ਦੇ ਨਾਲ।
ਆ 15
ਤੂੰ ਲੈਣਾ ਕੁਛ? ਤੂੰ ਨਾਸਾ ਚੈੱਕ ਕਰੀ ਨਾਸਾ ਏ।
ਆ ਦਿਖਾ ਓਏ।
ਆਹ
ਉਹਨੇ ਆਈ ਪਾਉ ਦੇਣੀ।
ਇਹ ਨਹੀਂ ਲੈਣੇ, ਇਹ ਦੂਜੇ ਕਢਾ ਲਈ ਹੋਰ।
ਕੋਈ ਗੱਲ ਨੀ, ਮੈਂ ਤਾਂ ਹੀ ਕਹਿੰਦਾ ਰੱਖਣਾ ਉੱਥੇ।
ਇਹਦੇ ਰੰਗ ਹੋਰ ਦੇ। ਉਹ ਚਾਚਾ ਇਹਦੇ ਨਾਲ ਦੀ ਲਈ ਫਿਰਦਾ, ਉਹ ਤੇ ਉੱਡਦੀ ਹੈ ਨੀ।
ਚਾਚਾ ਹੂ ਵਾਲਾ।
ਹੈ।
ਦੋ ਅੱਖਾਂ ਨੇ।
ਆ ਜਾਮਣੀ ਆ ਦੇ ਦੇ।
ਤਿੰਨ ਰੰਗ ਲੈ ਲਓ।
ਸਾਡੇ ਸਕੂਲ ਜੀ ਕੱਲ੍ਹ ਉਹ ਛੁੱਟੀ ਨਹੀਂ ਕੀਤੀ ਮੈਨੂੰ, ਕੱਲ੍ਹ ਉਹ ਪੇਪਰ ਆ, ਬਸੰਤ ਨੂੰ ਛੁੱਟੀ ਹੋਣੀ ਚਾਹੀਦੀ ਹੈ ਜੀ। ਮਾੜੀ ਗੱਲ ਆ ਮੇਰੇ ਲਈ। ਵਾਹ ਐਸ ਵਾਹ ਅੱਲਾ।
ਉਹ ਛੇਵੀਂ ਹੈ।
ਮੈਂ ਠੀਕ ਆ। ਆ ਉਧਰ ਦੇਖ ਰਹੇ ਹਾਂ। ਕਿਹੜੇ ਕੱਢੇ ਨੇ ਆਪਾਂ ਨੇ?
ਕਿਹੜੇ ਕੱਢੇ ਨੇ ਬਾਈ?
ਉਹ ਸੀ, ਉਹ ਸੀ, ਗਾਂਹ ਨੇ, ਗਾਂਹ ਨੇ।
ਆਹ ਸੀ।
ਇਹਦੇ ਹੋਰ ਹੈਗਾ ਕੋਈ ਫੈਂਸੀ ਜੇ?
ਨਹੀਂ ਵੀਰੇ, ਕੋਈ ਨਹੀਂ।
ਲਿਫਾਫੇ 'ਚ ਹੈ ਨਹੀਂ ਹੋਰ ਫੈਂਸੀ?
ਨਾ ਸੋਚੋ ਆ ਇਸ ਟਾਈਪ ਦਾ ਲੈ ਲਓ।
ਲੱਕੜੀ ਦੀ ਚਟਖੜੀ ਹੈਗੀ ਆ ਬਈ? ਕਿੰਨੇ ਦੀ ਆ?
ਖਾਲੀ ਨਹੀਂ ਹੈਗੀ।
ਖਾਲੀ ਦਾ ਚਾਹੀਦੀ ਸੀ।
ਇਹ ਕਿਆ ਰੁਪਈਆ?
20 ਰੁਪਏ ਦੇ।
ਇੱਕ ਇਹ 'ਚ ਉਹ ਦੂਜਾ ਆਉਂਦਾ ਹੁੰਦਾ, ਉਹ ਨਹੀਂ ਹੈਗਾ ਉਹ ਮਸਲਾ, ਇਹ 'ਚ ਆਉਂਦਾ ਹੁੰਦਾ ਇਹੋ ਜਿਹੇ ਹੈਗਾ ਜੀ।
ਹਾਂ, ਹੈਗਾ ਹੈਗਾ। ਆ ਦੇਖ ਮੂਰੇ ਪਏ, ਮੂਰੇ ਮੂਰੇ ਮੂਰੇ, ਇਹਦੇ ਅੱਖਾਂ ਦੇ ਪਿੱਛੇ।
ਨਹੀਂ, ਇਹੋ ਜਿਹੇ ਉਹ ਹੈ ਆ ਲੱਗਿਆ ਦਾ ਫਰਜ਼ ਹੈਗਾ ਨਾ, ਫਰਜ਼
ਨਹੀਂ, ਫਰ ਵਾਲਾ ਨਹੀਂ, ਫਰ ਵਾਲਾ ਨਹੀਂ।
ਇਹੋ ਜਿਹੇ ਫਰਜ਼ ਆਉਂਦੇ ਹੁੰਦੇ ਜੀ ਅੱਗੇ।
ਨਹੀਂ ਨਹੀਂ।
ਬਹੁਤ ਨੇ।
ਹੂੰ।
ਆ ਦੇ ਦਾਂ ਦੋ?
ਨਹੀਂ।
ਨਹੀਂ, ਇਹਦਾ ਰਹਿਣ ਹੀ ਦੋ ਜੀ।
ਆ ਦੇਖੋ ਫਿਰ ਤੁੱਕਲ।
ਚਾਬੀ ਕਿੱਥੇ ਆ? ਇੱਕ ਤਾਂ ਇਹਦੀ ਜੇਬਾਂ ਬਹੁਤ ਨੇ। ਚਾਬੀ ਖੋ ਗਈ ਹੈ ਹੀ, ਉਹੀ ਉਹ ਕਰਤਾ ਜੀ ਇਹਨੇ।
ਉਹ ਆ ਕਿਹਦਾ ਕੁਛ ਆ ਤੂੰ?
ਤੂੰ ਕੀ ਆ ਕੁਛ? ਹਾਂ, ਲੋ ਜੀ, ਖਰੀਦਾ ਖਰਾਦੀ ਹੋ ਗਈ। ਇੱਕ ਹੋਰ ਲੈ ਲਿਆ ਸੀ। ਹਾਂ,
ਮੈਂ ਜਵਾਕਾਂ ਨੇ ਤੇਲ ਲਾ ਲਈ ਯਾਰ।
ਕਿਉਂ? ਇਹਨੂੰ ਫੜ ਕੇ ਲੈ ਕੇ ਚੱਲੋ, ਆਪਾਂ ਨਾਲ ਹੀ ਲੈ ਚੱਲਦੇ ਆਂ।
ਪਤੰਗ ਆ ਥੱਲੇ ਯਾਰ, ਮੈਨੂੰ ਤਾਂ ਐਂ ਲੱਗਦਾ। ਹਾਂ, ਮਾੜਾ ਇਹਨੂੰ ਸੈੱਟ ਕਰ।
ਇਹਦੇ ਨਾਲ ਹੀ ਲਾਉਣਾ ਵੱਡੇ ਦੇ।
ਗਲਤ ਪਾਇਆ ਬਲੌਗਰ, ਗਲਤ ਗਲਤ ਗਲਤ, ਦੂਜੇ ਰੋਡ ਪਾ। ਹਲੇ ਵੀ ਗਲਤ ਆ।
ਉਹ ਐਂ ਗਿਆ ਉਹ ਵੀ।
ਓਏ ਐ ਥੋੜੀ ਗਿਆ ਸੀ।
ਆਈ ਗਿਆ ਸੀ ਓਏ।
ਹਾਂ, ਐਂ ਗਿਆ ਸੀ, ਪਰ ਇਹਨੂੰ ਇੱਧਰੋਂ ਵੀ ਫੜ ਲਾ ਹਨਾ ਗਿਰੇ।
ਤੂੰ ਉੱਤੇ ਖੜਾ ਕੀ ਕਰਦਾ? ਜਾਣ ਦੇ ਥੱਲੇ ਨੂੰ।
ਓਏ ਐ ਕਿਵੇਂ ਜਾਣਗੇ ਸਾਲੇ?
ਟੇਢੇ ਲੋੜ ਜਾਣ ਤੇ ਯਾਰ।
ਤੂੰ ਫੜ ਆ, ਫੜ।
ਗਲਤ ਆ।
ਓਏ, ਤੁਸੀਂ ਕਰੀ ਕੀ ਜਾਂਦੇ ਹੋ?
ਆ ਬਸ ਐਂ ਹੀ ਰੱਖ।
ਓ ਯਾਰ, ਵੀਡੀਓ ਬੰਦ ਕਰ ਦੇ।
ਦੂਰ ਹੋ ਜਾ ਜਸ਼ਨ, ਦੂਰ ਹੋ ਜਾ।
ਸਹੀ ਆ ਓਏ।
ਹੌਲੀ ਉਧਰੋਂ ਕਰਿਆ।
ਆ ਰਾਹ ਦੇ ਦੋ ਭਾਈ, ਰਾਹ ਦੇ ਦੋ।
ਓਏ, ਇਹ ਪਤੰਗ ਬੜਾ ਘੈਂਟ ਆ।
ਉਹ ਨਹੀਂ, ਠੀਕ ਆ, ਉੱਡਾ ਹੀ ਆ।
ਇਧਰੋਂ ਖਿੱਚੀ ਹੋ ਜਸ਼ਨ।
ਚੱਲ ਚੱਲ।
ਲੈਂਡ ਪੂਰੇ ਪੂਰੇ ਕਰਨਗੇ।
ਲੋ ਜੀ, ਪਤੰਗ ਆ ਖਰੀਦ ਲਏ। ਹਲੇ ਐ ਨਹੀਂ ਪਤਾ ਹੋਰ ਬਣ ਜਵੇ ਮਾਹੌਲ, ਹੋਰ ਲੈ ਲਈਏ।
ਕੱਲ ਨੂੰ ਮੀਂਹ ਪੈ ਜੇ, ਮੀਂਹ ਨਾ ਪਵੇ।
ਮੀਂਹ ਪੈ ਜੀ, ਮੀਂਹ ਪੈ ਜੀ।
ਜੇ ਮੀਂਹ ਪੈ ਗਿਆ, ਉਹ ਮੀਂਹ ਦੱਸਿਆ ਹੋਇਆ ਅੱਜ ਰਾਤ ਨੂੰ ਹਨੇਰੀ ਆ, ਜੇ ਮੀਂਹ ਪੈ ਗਿਆ ਸਾਰਾ ਕੰਮ ਖਰਾਬ ਹੋਊਗਾ।
ਬਲੌਗਰ, ਮੇਰੀ ਯਾਰ ਲੋਕੇਸ਼ਨ ਕਾਹਨੂੰ ਨਹੀਂ ਲੱਗਦੀ ਫੋਨ ਤੇ? ਦੇਖੀ ਯਾਰ ਮਾੜਾ ਜਿਹਾ।
ਸਨੈਪਚੈਟ ਤੇ।
ਹਾਂ,
ਐ ਫੜ ਕੇ ਬੈਠੀ ਆ ਜਾ।
ਖੜ ਜਾ ਇੱਕ ਮਿੰਟ।
ਇਹਨੂੰ ਲੋਕੇਸ਼ਨ ਨਹੀਂ ਲਾਉਣੀ ਆਉਂਦੀ ਹੈਗੀ, ਉਹ ਨਵਾਂ ਫੋਨ ਲੈ ਕੇ ਆਇਆ।
ਓਏ ਆ ਜਾ, ਚੱਲੀਏ।
ਚੱਲ ਚੱਲਦੇ ਆ।
ਖੜੇ ਤੇਲ ਦੇਖ ਲਈਏ।
ਤਾਂ ਵੀਡੀਓ ਔਨ ਵੀ ਕਰੀ ਹੋਈ ਆ।
ਓ ਆ ਚੱਲੀਏ। ਲੈ ਵੀ ਪਤੰਗ ਚੱਕ ਲਿਆ ਮੁੰਡਾ, ਕਹਿੰਦਾ ਰੋਟੀ ਵੀ ਇੱਥੇ ਹੀ ਲੈ ਕੇ ਜਾਣੀ ਆ। ਲੈ ਆਹ ਸ਼ਕੀਨ।